ਕਰਨ ਲੱਗ ਜਾਂਦੀ ਆ। ਉੱਠਣਾ ਹੀ ਪੈਣਾ ਮਣਾ। ਇਹ ਵਾਧੂ ਲੱਗੀ ਪਈ ਭਰਾ। ਆਲੂ ਵੀ, ਆਹ ਆਲੂ ਪੱਟਣ ਦੀ ਗੱਲ ਕਰਦੇ ਆ, ਜਦੋਂ ਵਲੌਗ 'ਚ ਹੀ ਗੱਲ ਕਰਦੇ ਆ, ਆਹ ਆਲੂ ਪੱਟਣ ਦੇ। ਮੈਂ ਚਾਹ ਤਾਂ ਉੱਥੇ ਹੀ ਰੱਖ ਆਈ ਆ ਆਪਦੀ। ਕਿਉਂਕਿ ਮੈਂ ਪਾਗਲ ਸੀ, ਮੈਂ ਗਿੱਲੇ ਚੁੱਲ੍ਹੇ 'ਚ ਅੱਗ ਮਚਾਤੀ। ਤੇ ਮਹਾ ਪਾਗਲ ਉਹ ਸੀ, ਕਹਿੰਦੀ ਹਾਂ ਹਾਂ ਮਚਾ ਲਾ ਮਚਾ ਲਾ। Welcome to my new vlog. ਹਾਂਜੀ, ਕਿੱਦਾਂ ਸਾਰੇ? ਤੇ ਸਵੇਰੇ ਸਵੇਰੇ ਵਲੌਗ ਸਟਾਰਟ ਕਰਤਾ। ਅੱਜ ਤਾਂ ਹਾਲੇ ਕੱਪੜੇ ਧੋਈ ਜਾਂਦੀ ਆ, ਹਾਲੇ ਤਾਂ ਕੱਪੜੇ ਧੋਈ ਜਾਂਦੀ ਆ। ਅੱਜ ਤਾਂ ਟਾਈਮ ਨਾਲ ਹੀ ਕਰਤਾ ਸਟਾਰਟ। ਇੱਧਰ ਵੇਖੋ, ਮੇਰੇ ਬੈਕ ਸਾਈਡ ਤੁਹਾਨੂੰ ਧੁੰਦ ਵੇਖਦੀ ਹੋਣੀ ਹੈ ਕਿੰਨੀ ਆ। ਦੇਖੋ ਕਿੰਨੀ ਧੁੰਦ ਪਈ ਹੋਈ ਆ। ਤੇ ਆਹ ਵੇਖ ਲਓ, ਮੂੰਹ ਵੀ ਨੀ ਧੋਤਾ ਲੱਗਦਾ।
ਮੈਂ ਵੈਸੇ ਧੋਤਾ ਹੀ ਨਹੀਂ ਮੂੰਹ।
ਧੋਤਾ ਨਹੀਂ ਸੱਚੀ?
ਠੰਡ ਪਤਾ ਕਿੰਨੀ ਹੈ?
ਤੇ
ਉਹ ਮੂੰਹ ਧੋ ਕੇ ਕਿੱਥੇ ਜਾਣਾ, ਘਰੇ ਹੀ ਰਹਿਣਾ।
ਮੈਂ ਤਾਂ ਧੋ ਲੈਂਦੀ ਹਾਂ, ਭਾਵੇਂ ਠੰਡਾ ਪਾਣੀ ਹੋਵੇ। ਮੈਨੂੰ ਨਹੀਂ ਬਿਨਾਂ ਧੋਤੇ ਹੋਰ ਹੀ ਹੁੰਦਾ ਜੇ ਨਾ ਧੋਵਾਂ ਤਾਂ। ਤੇ ਕੱਪੜੇ ਵੀ ਧੋਤੇ ਜਾਣ ਵਾਲੇ ਆ ਬਸ ਨਾ। ਦੂਜਾ ਕਿਹੜਾ ਜਦ ਹੀ ਉੱਠਦੇ ਆ। ਹਲੇ ਨਹੀਂ ਕੱਢਦੀ ਮਸ਼ੀਨ 'ਚ, ਸੁਕਾ ਕੇ ਰੱਖ ਦੂੰਗੀ ਹਨਾ। ਹਲੇ ਧੁੰਦ ਡਿੱਗਦੀ ਆ, ਮੁੜ ਕੇ ਗਿੱਲੇ ਹੋ ਜਾਣਗੇ ਸਾਰੇ ਕੱਪੜੇ। ਹੁਣ ਨਹੀਂ ਧੋਤੇ ਦਾ ਕੀ ਫਾਇਦਾ ਹੋਊ। ਆਲੂ ਉਬਲਵੇਂ ਰੱਖਣੇ ਕਿ ਮਟਰ ਪਨੀਰ ਵਾਲੀ ਸਬਜ਼ੀ ਨਾਲ ਖਾਣੀ ਰੋਟੀ?
ਪਤਾ ਨਹੀਂ ਮੈਨੂੰ ਤਾਂ, ਜੋ ਕੁਛ ਮਰਜ਼ੀ ਕਰ ਲਓ।
ਤੁਸੀਂ ਦੱਸੋ ਨਾ। ਮੈਂ ਆਲੂ ਉਬਾਲਣਾ, ਤੁਸੀਂ ਕਹੋ ਉਹ ਸਬਜ਼ੀ ਨਾਲ ਖਾਣੇ ਆ। ਮੈਂ ਆਲੂ ਨਾ ਉਬਾਲਾਂ, ਤੁਸੀਂ ਕਹੋ ਲੈ ਅਸੀਂ ਆਲੂਆਂ ਵਾਲੇ ਪਰੌਂਠੇ ਖਾਣੇ ਸੀ।
ਉਹ ਨਹੀਂ ਜਾਣਾ ਕੰਮ ਤੇ?
ਮੈਨੂੰ ਕੀ ਪਤਾ, ਪੁੱਛ ਲਾ।
ਮੈਂ ਨਹੀਂ ਪੁੱਛਣਾ ਕਿਸੇ ਨੂੰ।
ਕਿੱਧਰ ਦੀ ਗੱਲ ਕਰਦੇ ਆ? ਇੱਧਰ ਆ ਪਰਲੇ ਕਮਰੇ ਵਾਲੀ ਕਿ ਇੱਧਰਲੇ ਕਮਰੇ ਵਾਲੀ?
ਇੱਧਰਲੇ ਕਮਰੇ ਵਾਲੀ।
ਪੁੱਛ ਲੈ ਜਾ ਕੇ। ਪੁੱਛੋ ਜਾ ਕੇ। ਆ ਚੱਕ, ਮੈਨੂੰ ਤਾਂ ਆਵਾਜ਼ ਆ ਗਈ ਆ, ਮੈਂ ਤਾਂ ਚੱਲੀ ਆ। ਇਹ ਬਹਿਣ ਹੀ ਨਹੀਂ ਦਿੰਦੀ ਦਾ 10 ਮਿੰਟ, ਉਦੋਂ ਹੀ ਚੀਂ ਚੀਂ ਕਰਨ ਲੱਗ ਜਾਂਦੀ ਆ। ਉੱਠਣਾ ਹੀ ਪੈਣਾ ਮਣਾ ਹਨਾ। ਜਿਹੜਾ ਕੰਮ ਨਿਬੜਦਾ ਟਾਈਮ ਨਾਲ ਨਿਬੇੜੀਏ।
ਫੇਰ ਤੂੰ ਕਿੱਥੇ ਜਾਣਾ?
ਨਹੀਂ, ਕਿਤੇ ਨਹੀਂ ਜਾਣਾ। ਫਿਰ ਆਰਾਮ ਨਾਲ ਬੰਦਾ ਬਹਿ ਕੇ ਫੋਨ ਚਲਾ ਲੈਂਦਾ ਨਹਾ ਧੋ ਕੇ। ਕੱਲ ਸਿਰ ਧੋਣਾ ਸੀ, ਯਾਦ ਹੀ ਨਹੀਂ ਰਿਹਾ ਮੈਨੂੰ, ਸਹੁੰ ਲੱਗਾ। ਸ਼ਨੀਵਾਰ, ਮੈਂ ਸ਼ਨੀਵਾਰ ਨਹੀਂ ਸਿਰ ਧੋਣਾ। ਮੈਂ ਤਾਂ ਅੱਗੇ ਲੜੀ ਜਾਂਦੀ ਹਾਂ।
ਜਾਂ ਕੱਲ ਦੀ ਪਤਾ ਨਹੀਂ ਲੜੀ ਜਾਂਦੀ, ਲੜੀ ਜਾਂਦੀ।
ਬੰਦ ਹੋ ਗਈ, ਵੱਜ ਜਾਂਦੀ ਕਿ ਪੈ ਜਾਂਦੀ ਆ। ਦੇਖੋ ਰਹਿਮਤ ਪਿਆ ਇੱਥੇ ਤੇ ਮੈਂ ਆ ਗਈ ਹਾਂ ਨਹਾ ਕੇ, ਮੈਂ ਸਜੀ ਕੀਤਾ। ਉਧਰ ਇੱਥੇ ਤਾਂ ਪਾਣੀ ਰੱਖਿਆ ਤੱਤਾ ਤੇ ਚੁੱਲ੍ਹਾ ਸਾਡਾ ਟੁੱਟ ਚੁੱਕਿਆ ਬਿਲਕੁਲ। ਤੇ ਮੈਂ ਲਾਉਣੀ ਆ, ਮੈਂ ਕਿਹਾ ਪਾਣੀ ਦਾ ਦਵਾ ਦਵ ਤੱਤਾ ਕਰ ਲਈ, ਮਿੱਟੀ ਲਾਉਣੀ ਆ ਟਾਈਮ ਪਾਸ ਕਰਨ ਲਈ। ਇੱਧਰ ਲਾਈ ਭੂਕਣੀ ਤਾਂ ਕਿ ਇੱਟ ਨਾ ਡਿੱਗੇ ਤੇ ਪਾਣੀ ਥੱਲੇ ਨਾ ਡੁੱਲੇ। ਉਧਰ ਇੱਧਰ ਧੋਈ ਜਾਂਦੀ ਆ ਭਾਂਡੇ ਤੇ ਲੰਗਰਾਂ ਦੇ ਤੇ ਚਾਵਾਂ ਦੇ ਇਕੱਠੇ ਕਰਕੇ ਧੋਂਦੀ ਆ ਇਹ।
ਹੋਰ ਤੁਹਾਡਾ ਕੀ, ਵਾਰੀ ਵਾਰੀ ਮੈਂ ਆਪਦੇ ਹੱਥ ਫੜਾਵਾਂ ਮੈਂ ਕਿ ਭਾਂਡੇ ਧੋਣ ਵਾਰੀ ਵਾਰੀ ਕਿਤੇ ਤੁਹਾਡੇ।
ਐਨ ਮੂੰਹ ਕਰੀ, ਕਿਹੜੇ ਮੂੰਹ ਨਾਲ ਕਹਿੰਦੀ ਆ?
ਹੈਂ?
ਮੂੰਹ ਵੇਖ ਜਿਵੇਂ ਆਪਦੀ ਆ।
ਆਪਦਾ ਹੀ ਆ, ਤੇਰਾ ਮਾਂ ਕੇ ਲਾਇਦਾ।
ਤੇ ਆ ਹੈਗਾ ਸਾਡਾ ਨਿੱਕਾ ਜਿਹਾ, ਕੀ ਕਵਾਂ ਇਹਨੂੰ?
ਖੇਤੀਬਾੜੀ ਦਾ ਕੰਮ।
ਖੇਤੀਬਾੜੀ ਦਾ ਕੰਮ। ਆ ਧਨੀਆ ਕਾਹਤੋਂ ਸੜ ਗਿਆ ਵਾ? ਜਿਹਨੂੰ ਪਤਾ ਵਾ ਵੀ ਇਹ ਧਨੀਆ ਪੀਲਾ ਕਾਹਤੋਂ ਹੋਇਆ ਵਾ, ਸਾਰੇ ਜਣੇ ਜਿਹਨੂੰ ਪਤਾ ਮਤਲਬ ਕਮੈਂਟ ਦੇ ਵਿੱਚ ਸਲਾਹ ਜ਼ਰੂਰ ਦੇ ਦਿਓ। ਹਾਂ।
ਜਿਵੇਂ ਤੂੰ ਤੇਰੇ ਨਾਲ ਹੋਵੇ ਸਾਡੇ ਤੇ ਸੜੀ ਜਾਂਦੀ ਹੋਵੇ, ਧਨੀਆ ਸੜੀ ਜਾਂਦਾ।
ਤੇ ਆ ਹੈਗੀ ਪਾਲਕ, ਆਹ ਵਿੱਚ ਬਾਲਣ ਕਿਹਨੇ ਸਿੱਟਿਆ ਪਿਆ ਦੱਸੋ। ਲੈ। ਸਬਜ਼ੀ ਵਾਲਾ ਵੀ ਆ ਗਿਆ। ਸਬਜ਼ੀ ਤਾਂ ਸਾਡੇ ਆਪਦੇ ਵਾਧੂ ਲੱਗੀ ਪਈ ਭਰਾ। ਆਲੂ ਵੀ, ਆਹ ਆਲੂ ਪੱਟਣ ਦੀ ਗੱਲ ਕਰਦੇ ਆ ਜਦੋਂ ਵਲੌਗ 'ਚ ਹੀ ਗੱਲ ਕਰਦੇ ਆ। ਆਹ ਆਲੂ ਪੱਟਣ ਦੇ ਹੋਏ ਪਏ ਸਾਰੇ ਵੀ, ਕਦੋਂ ਪੱਟ ਗਏ ਸੀ ਆਲੂ। ਦੋ ਆਲੂ ਲਾਏ ਸੀ ਮੈਂ ਇੱਥੇ, ਫੁੱਟੇ ਪਏ ਸੀ, ਉਹ ਮੈਂ ਇੱਥੇ ਲਾਤੇ। ਬੂਹਾ ਸਾਡਾ ਖੁੱਲਾ ਅੱਜ, ਵੇਖੋ ਕਿਵੇਂ ਓਪਨ ਕੀਤਾ ਪਿਆ।
ਹਾਂ ਨੀ ਜੇ ਕਰਦੇ, ਸਾਡੀ ਕਿਹੜਾ ਵੇਲਣੇ ਚ ਬਾਂਹ ਆਈ ਆ।
ਬੂਹਾ ਕਿਵੇਂ ਇੰਨਾ ਖੁੱਲਾ ਪਿਆ? ਕੁੱਟ ਕੇ ਸਬਜ਼ੀ ਵਾਲੇ ਫਿਰਦੇ ਆ। ਕਹਿਣਗੇ ਸਾਨੂੰ ਵੇਖ ਕੇ ਕਿਤੇ ਗਾਉਂਦੀ ਆ।
ਉਹਨਾਂ ਨੇ
ਸਾਡੇ ਚਿੜੀਆਂ ਹੀ ਕਰਦੀਆਂ ਚੀ ਚੀ। ਉਹ ਕਾਂ ਬੈਠਾ ਤਾਂ, ਕਿੱਥੇ ਕਾਂ? ਪਤਾ ਨਹੀਂ ਤੁਹਾਨੂੰ ਦਿਖਿਆ ਕਿ ਨਹੀਂ, ਮੈਨੂੰ ਤਾਂ ਦਿਖੀ ਜਾਂਦਾ। ਬਟ ਕੱਪੜੇ ਧੋ ਕੇ ਮੈਂ ਸੁਬਾਹ ਹੀ ਪਾਤੇ ਟਾਈਮ ਨਾਲ ਹੀ। ਅੱਜ ਇੰਨੇ ਕੁ ਕੱਪੜੇ ਸੀ, 1, 2, 3, 4, 5, 6, 7, 8, 9। ਹਾਂ, ਤੇ ਉਹ ਪਤਾ ਨਹੀਂ ਕੀ ਕਹੀ ਜਾਂਦੀ ਹੈ, ਕੀ ਬੋਲਦੀ ਹੈ, ਬੋਲੋ।
ਸਾਡਾ ਬੜਾ ਲਹੂ ਪੀਂਦੀ ਆ, ਪਤਾ ਨਹੀਂ ਕਿੱਥੋਂ ਲੈ ਆਉਂਦੀ ਆ ਚੱਕ ਕੇ।
ਧੱਕਾ ਦੇ ਕੇ ਪਾਣੀ ਚ ਇਸੇ ਚ ਨਵਾ ਦੂੰ।
ਕੋਈ ਨਹੀਂ, ਮੈਂ ਨਹਾਉਣਾ ਹੀ ਆ ਵੈਸੇ ਤਾਂ।
ਨਹੀਂ, ਆ ਠੰਡੇ ਵਾਲੇ ਪਾਣੀ ਚ ਨਵਾ ਦੂੰ।
ਫਿਰ ਕੋਈ ਨਹੀਂ, ਕਰ ਲੈਣਾ।
ਨਾ, ਉਹ ਫਿਰ ਮੈਂ ਡੋਲ ਦੂੰ ਲਾਹ ਕੇ। ਇਹ ਮਿੱਟੀ ਭਿਉਂਤੀ ਪਈ ਹੈ ਮੈਂ, ਆ ਵੇਖੋ ਬਾਲਟੀ ਚ, ਤੇ ਉਹਦੇ ਵਿੱਚ ਲਾਉਣੀ ਆ।
ਬਲੌਗ ਬਣਾਉਂਦਾ ਚੜਿਆ, ਕੋਟੀ ਨਹੀਂ ਪਾਈ ਇਹਨੇ ਨਹਾ ਕੇ।
ਨਹਾ ਕੇ ਮੈਂ ਨਾ ਹਲੇ ਵੀਡੀਓ ਬਣਾਉਣੀ, ਇਸ ਕਰਕੇ ਮੈਂ ਕੋਟੀ ਨਹੀਂ ਪਾਈ। ਮੁੜ ਕੇ ਕੋਟੀ ਲਾਉਂਗੀ, ਸਿਰ ਖਿੱਲਰ ਜਾਣਾ ਸਾਰਾ, ਜੁੰਡੇ ਜਿਹੜੇ ਇਕੱਠੇ ਕੀਤੇ ਚਾਰ।
ਅੱਗੇ ਬੜੇ ਚੱਜਦੇ ਆ, ਵੇਖ ਤਾਂ ਸਹੀ।
ਇੰਨੀ ਬੇਇੱਜ਼ਤੀ। ਆਹ ਸਾਡੀ ਟੂਟੀ ਆ।
ਇਹ ਤਾਂ ਪਹਿਲੀ ਵਾਰ ਵੇਖੀ।
ਹਾਂ, ਪਹਿਲੀ ਕਿਤੇ ਵੇਖੀ ਤਾਂ ਹੋਣੀ ਨਹੀਂ ਤੁਸੀਂ।
ਪਹਿਲੀ ਵਾਰ ਵੇਖੀ ਆ। ਇਹ ਸਾਡੇ ਮੱਛੀ ਮੋਟਰ ਲੱਗੀ ਆ।
ਹਾਂ, ਇਹ ਸਾਡੀ ਮੱਛੀ ਮੋਟਰ ਹੈ। ਤੇ ਉਹ ਵੇਖੋ ਸਾਡੇ ਬੂਹਾ ਖੁੱਲਾ, ਉਹ ਡਿਲੀਵਰੀ ਬॉय ਜਾਂਦਾ ਪਿਆ। Delivery boy.
Boy ਹਾਏ ਬੁਆਏ।
ਹੋਰ ਕੀ ਕਵਾਂ?
ਮੁੰਡਾ ਨਹੀਂ ਕਹਿ ਸਕਦੀ?
ਡਿਲੀਵਰੀ ਮੁੰਡਾ ਕਵਾਂ? ਆ ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਪੀਲਾ ਕਿਉਂ ਪੈ ਗਿਆ ਵਾ। ਕਿ ਤਰੇਲ ਜ਼ਿਆਦਾ ਪੈਂਦੀ ਹੈ, ਪਾਣੀ ਜ਼ਿਆਦਾ ਹੋਣ ਕਾਰਨ ਸ਼ਾਇਦ।
ਸਾਨੂੰ ਤਾਂ ਨਹੀਂ ਪਤਾ, ਜਿਹਨੇ ਲਾਇਆ ਉਹਨੂੰ ਪੁੱਛੋ।
ਇਹ ਮੈਂ ਲਾਇਆ ਵਾ। ਮੰਜੇ ਕੁ ਜਿੰਨੀ ਥਾਂ ਵਾ, ਮੰਜੇ ਜਿੰਨੀ ਆ। ਹਾਂ, ਥਾਂ।
ਮੰਜੇ ਤੋਂ ਵੀ ਘੱਟ ਹੀ ਆ।
ਮੰਜੇ ਜਿੰਨੀ ਆ, ਮੰਜਾ ਡਾਹ ਕੇ ਵੇਖ ਲਾ।
ਅੱਧਾ ਮੰਜਾ ਕਿਹੜਾ ਤੇਰਾ ਹੋ ਗਿਆ?
ਐਡਾ ਹੀ ਹੁੰਦਾ ਮੰਜਾ, ਹੋਰ ਇੱਥੇ ਇੱਥੇ ਪਾਵੇ ਹੁਣ।
ਮੰਜਾ ਆਵੇ ਖੜਿਆ।
ਤੂੰ ਵੇਖਣ ਆ ਕੇ ਚੱਲ।
ਮੈਂ ਨੀ ਡਾਉਣਾ।
ਤੇ ਆ ਮੈਨੂੰ ਸਮਝ ਨਹੀਂ ਆਉਂਦੀ ਆ ਪਾਲਕ ਉਧਰ ਨੂੰ ਕਿੱਧਰ ਨੂੰ ਵੱਧ ਗਈ। ਉਧਰ ਤਾਂ ਮੈਂ ਲਾਈ ਨਹੀਂ ਸੀ, ਪਰ ਸੱਚ ਜਦੋਂ ਆ ਇਹਨਾਂ ਨੇ ਇੱਥੋਂ ਪੱਟਿਆ ਹੋਣਾ, ਤਾਰ ਬੰਨਣ ਲਈ ਡੰਡਾ ਕੱਢਿਆ ਹੋਣਾ, ਉਹ ਥਾਂ ਪੱਟ ਕੇ ਇੱਧਰ ਉੱਧਰ ਸਿੱਟੀ ਹੋਣੀ, ਉਹ ਉੱਧਰ ਉੱਧਰ ਉੱਗ ਗਈ ਪਾਲਕ ਆਸੇ ਪਾਸੇ। ਇਹ ਮੈਂ ਬਾਅਦ ਚ ਲਾਈ ਸੀ ਪਾਲਕ, ਆਹ ਵਾਲੀ ਬਾਅਦ ਚ ਲਾਈ ਸੀ, ਆਹ ਪਹਿਲਾਂ ਲਾਈ ਸੀ, ਆਹ ਇਹਦੇ ਨਾਲ ਹੀ ਲਾਈ ਸੀ, ਫਿਰ ਵੀ ਓਡੀ ਕੀ ਖੜੀ ਹੈ, ਕਿਉਂਕਿ ਇਹਦੇ ਉੱਤੇ ਆ ਬੂਟੇ ਆ ਗਏ ਸੀ, ਫਿਰ ਮੈਂ ਇੱਧਰ ਐ ਨੂੰ ਕੀਤੀ। ਆਹ ਰਹਿਮਤ ਵੇਖ ਲਓ, ਖੇਡੀ ਜਾਂਦਾ ਤੇ ਇਹਦੀ ਭੂਆ ਵੀਡੀਓ ਬਣਵਾ ਕੇ ਹਟੀ ਆ। ਨਹਾ ਧੋ ਕੇ ਆਖੀ ਮੇਰੀ ਵੀਡੀਓ ਬਣਾ ਦੇ, ਤੇ ਉਹ ਮਿੱਟੀ 'ਚ ਬੈਠ ਕੇ ਖੇਡਣ ਲੱਗ ਗਿਆ। ਰਹਿਮਤ, ਚੱਪਲ ਨਹੀਂ ਪਾਈ ਪੁੱਤ ਪੈਰੀਂ, ਇੱਕ ਹੀ ਚੱਪਲ ਨਹੀਂ ਪਾਉਂਦਾ, ਉਹ ਟੀਕੇ 'ਚ ਮਿੱਟੀ ਭਰੀ ਜਾਂਦਾ। ਲੈ ਦੱਸ, ਇਹਨੇ ਤਾਂ ਖੇਡੀ ਪਾ ਲਿਆ ਵਾ ਦੂਜਾ ਮਿੱਟੀ ਨਾਲ ਹੀ, ਕਿ ਜਿਹੜੀ ਕੋਈ ਖੇਡ ਆ ਵੀ ਮਿੱਟੀ ਨਾਲ ਬਸ। ਹੁਣ ਇਹ ਅਪਲੋਡ ਕਰੂਗੀ। ਆ ਗਈ, ਪਹੁੰਚ ਗਈ ਵੀਡੀਓ। ਤੇ ਮੈਂ ਚੁੱਲ੍ਹੇ ਨੂੰ ਮਿੱਟੀ ਲਾ ਕੇ ਹਟੀ ਹਾਂ ਹੁਣ। ਨਵਾਂ ਹੀ ਬਣਾਇਆ ਚੁੱਲ੍ਹਾ ਢਾਹ ਕੇ ਮੈਂ ਸਾਰਾ ਦੁਬਾਰਾ। ਉਹ ਵੇਖੋ, ਨਵਾਂ ਹੀ ਬਣਾਤਾ ਮੈਂ ਢਾਹ ਕੇ। ਮੈਂ ਨਹਾ ਕੇ ਫੇਰ ਚੁੱਲ੍ਹਾ ਬਣਾਇਆ, ਕਿਉਂਕਿ ਪਾਣੀ ਪੂਣੀ ਤੱਤਾ ਕਰਨਾ ਸੀ। ਇਹਨੂੰ ਵੀ ਮੈਂ ਕਿਹਾ ਦਵਾ ਦਵ ਨਹਾ ਲਾ, ਨਹੀਂ ਮੈਂ ਪਤੀਲਾ ਲਾਹ ਕੇ ਥੱਲੇ ਰੱਖ ਦੇਣਾ। ਆ ਦੇਖੋ, ਇਹਦੀ ਆਦਤ ਆ ਨਾ, ਸਿੱਧਰੇ ਵਾਂਗੂ ਐ ਹਿੱਲੀ ਜਾਂਦੀ ਉੱਥੇ ਮੰਜੇ ਤੇ ਬੈਠੀ। ਐਂ ਹੀ ਐ ਚੁੱਲ੍ਹੇ ਅੱਗੇ ਬੈਠੀ ਐ ਹਿੱਲੀ ਜਾਣਾ। ਪੈਟੀ ਖਾ ਕੇ ਤੇ ਹੁਣ ਰਹਿਮਤ ਖਾਈ ਜਾਂਦਾ ਪੋਪਲੀ, ਪੋਲੋ ਪਾਈ।
ਪੋਲੋ ਪਾਈ।
ਇੱਕ ਲੈ ਕੇ ਆਇਆ ਓਜ਼ੀ ਦਾ ਪੈਕੇਟ।
ਸੂਜੀ ਦਾ ਪੈਕੇਟ।
ਪੈਟੀ ਤਾਂ ਇਹਨੇ ਖਾਧੀ ਨਹੀਂ, ਉਹ ਮੈਂ ਤੇ ਰੀਤੂ ਨੇ ਖਾਧੀ ਹੈ। ਇਹ ਕਹਿੰਦਾ, ਮੰਮੀ ਮੈਨੂੰ ਤਾਂ ਖੋਲ ਦੇ ਪੈਕੇਟ। ਮੈਂ ਚਾਹ ਤਾਂ ਉੱਥੇ ਹੀ ਰੱਖ ਆਈ ਆਪਦੀ। ਚਾਹ ਕਿੱਥੇ ਰਹਿ ਗਈ ਮੇਰੀ? ਵੇਖੀ ਮੇਰੀ ਚਾਹ ਰੱਖੀ, ਜਿਵੇਂ ਕੋਈ ਸਿਰੀ ਨੂੰ ਨਹੀਂ ਰੱਖ ਦਿੰਦਾ ਇੱਕ ਪਾਸੇ ਕਰਕੇ, ਉਹਨੇ ਰੱਖਦੇ, ਉਹ ਬੈਠੇ ਆਪ ਚਾਹ ਪੀ ਜਾਂਦੀ ਆ। ਖਵਾਉਣੀਆਂ ਚਾਹੀਦੀਆਂ ਫਿਰ ਤੁਹਾਨੂੰ ਸਿਰੀ ਨੂੰ ਰੋਟੀਆਂ ਲਾਹ ਲਾਹ, ਉਲਟਾ ਮੈਂ ਖਵਾਉਣੀ ਆ ਤੁਹਾਨੂੰ। ਤੇ ਫਿਰ ਤੂੰ ਕਾਹਤੋਂ ਕਿਵੇਂ ਕਹਿ ਤਾ ਮੈਨੂੰ ਸਿਰੀ? ਪਹਿਲਾਂ ਖਾਧਾ ਸੂਜੀ ਦਾ ਪ੍ਰਸ਼ਾਦ, ਆਹ ਥੱਲੇ ਰੱਖਿਆ ਤਾ, ਕਿਉਂਕਿ ਸਾਨੂੰ ਆਹ ਚੀਜ਼ ਪਸੰਦ ਨਹੀਂ। ਲੈਂਟਰ ਪਿਆ ਸੀ ਕਿਸੇ ਦੇ, ਕੋਈ ਦੇ ਕੇ ਗਿਆ ਸੀ, ਕੱਢ ਕੱਢ ਕੇ ਇੱਕ ਪਾਸੇ ਰੱਖਤਾ। ਸੂਜੀ ਸੂਜੀ ਵਾਲਾ ਖਾ ਲਿਆ।
हेलो गाइस, अब हम बनाने लगे हैं ये सब्जी। अब हम हिंदी पंजाबी में ऐसे घोल देंगे, जैसे ये मैंने सब्जी घोल दी। ਪੰਜਾਬੀ ਤਾਂ ਫਿਰ ਵੀ ਬੋਲੀ ਜਾਂਦੀ ਹੈ, ਪੰਜਾਬੀਆਂ ਕੋਲ ਪੰਜਾਬੀ ਕਿੱਥੇ ਛੁੱਟਦੀ ਹੈ, ਹਨਾ, ਜਿਹੜੀ ਆਪਾਂ ਸ਼ੁਰੂ ਤੋਂ ਹੀ ਬੋਲੀ ਹੋਵੇ। ਸੋ ਚੁੱਲ੍ਹਾ ਹਲੇ ਗਿੱਲਾ ਸੀ, ਮੈਂ ਅੱਗ ਮਚਾਤੀ, ਕਿਉਂਕਿ ਮੈਨੂੰ ਤਾਂ ਕੰਮ ਹੀ ਚੁੱਲ੍ਹੇ 'ਤੇ ਕਰਨਾ ਵਧੀਆ ਲੱਗਦਾ। ਤੇ ਕਿਉਂਕਿ ਮੈਂ ਪਾਗਲ ਸੀ, ਮੈਂ ਗਿੱਲੇ ਚੁੱਲ੍ਹੇ 'ਚ ਅੱਗ ਮਚਾਤੀ। ਤੇ ਮਹਾ ਪਾਗਲ ਉਹ ਸੀ, ਕਹਿੰਦੀ ਹਾਂ ਹਾਂ ਮਚਾ ਲਾ ਮਚਾ ਲਾ, ਹਨਾ।
ਵਧੀਆ ਸਬਜ਼ੀ ਨਹੀਂ ਬਣਾਉਣੀ ਫਿਰ ਗੈਸ ਤੇ ਮੁੱਕਣੀ ਸੀ ਗੈਸ।
ਹਨਾ ਰਿਤੂ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ देखो अभी मैंने हिंदी इसमें ऐसे घोल दी, पंजाबी में जैसे ये सब्जी घोल दी।
ਨਹੀਂ, ਐਵੇਂ ਹੀ ਸਬਜ਼ੀ ਇੰਨੀ ਕੀ ਐਵੇਂ ਹੀ ਬਣਾ ਲਾਂਗੇ ਕੱਲੀ।
ਠੀਕ ਹੈ, ਐਵੇਂ ਖਾ ਲਓ।
ਹੋਰ।
ਸਵੇਰੇ ਗੁਰਦੁਆਰੇ ਜਾਵਾਂਗੇ।
ਸਵੇਰੇ ਵੇਖੀ ਜਾਊਗਾ ਆਪੇ। ਆ ਮੈਂ ਲੱਕੜਾਂ ਬਾਲਣ ਵੱਢ ਕੇ ਲਈ ਹੁਣ।
ਸਵੇਰ ਦੀ ਸਵੇਰੇ। ਹਾਂ, ਇਹ ਕੰਮ ਬਹੁਤ ਵਧੀਆ ਕੀਤਾ, ਮੈਨੂੰ ਇਹਦਾ ਕੰਮ ਇਹ ਵਧੀਆ ਲੱਗਾ। ਲੱਕੜਾਂ ਲਿਆ ਕੇ ਦਿੱਤੀਆਂ ਨੇ ਮੈਨੂੰ ਉੱਥੋਂ ਥੋੜੇ ਥੋੜੇ ਤੋੜ ਕੇ। ਖਲਾਰਾ ਵੀ ਬਹੁਤ ਪਾ ਕੇ ਆਈ ਉੱਥੇ। ਚੱਲ ਕੋਈ ਨਹੀਂ, ਉਹ ਤਾਂ ਚੱਲ ਜੂਗਾ, ਪਰ ਇਹ ਕੰਮ ਵਧੀਆ ਕੀਤਾ ਕਿਉਂਕਿ ਅੱਗ ਚੜ ਜੂਗੀ।
ਤੇ ਖਲਾਰਾ
ਆ ਐਡੀ ਮੋਟੀ ਲੱਕੜ ਲਾਈ ਹੈ ਵਿੱਚ, ਮੈਨੂੰ ਤਾਂ ਚੁੱਲ੍ਹੇ ਦਾ ਡਰ ਆ ਮੇਰਾ ਚੁੱਲ੍ਹਾ ਫੇਰ ਨਾ ਟੁੱਟ ਜੇ, ਕਿਉਂਕਿ ਲੱਕੜਾਂ।
ਟਾਈਲਾਂ ਤਾਂ ਤੇਰੀਆਂ ਇਧਰ ਸਾਫ ਦੀ ਜਾਂਦੀਆਂ।
ਚਲ ਕੋਈ ਨਹੀਂ, ਇਹ ਮੈਂ ਤਾਂ ਥੋੜੀ ਪਤਲੀ ਰੱਖੀ, ਮੈਂ ਕਿਹਾ ਇੱਕ ਵਾਰ ਹੋਰ ਇਹਦੇ ਉੱਤੋਂ ਮਿੱਟੀ ਲਾ ਦੂੰਗੀ ਨਾ, ਫਿਰ ਮੁੜ ਕੇ ਬਾਹਲੀ ਮੋਟੀ ਮਿੱਟੀ ਚੜ ਜਾਂਦੀ। ਉਹ ਚੁੱਲ੍ਹਾ ਢਾਹ ਗਿਆ, ਉਹ ਮਾਰਿਆ ਮੈਂ ਅੱਕੀ ਪਈ ਸੀ ਮੈਂ ਉਹ ਚੁੱਲ੍ਹੇ ਤੇ, ਮੈਂ ਇੱਟਾਂ ਹੀ ਟੈਲਾਂ ਹੀ ਚੇਂਜ ਕਰਤੀਆਂ।
ਹੁਣ ਤੂੰ ਵੱਡਾ ਰੱਖ ਲਿਆ ਥੋੜਾ ਜਿਹਾ ਚੁੱਲ੍ਹਾ ਨਾ, ਸਹੀ ਆ ਵੈਸੇ, ਉਹ ਬੜਾ ਨਿੱਕਾ ਸੀਗਾ। ਲੱਕੜਾਂ ਹੀ ਨਹੀਂ ਲੱਗਦੀਆਂ ਸੀ, ਪਤੀਲਾ ਮੇਰਾ ਡਿੱਗੀ ਜਾਂਦਾ ਲੱਗੀ ਜਾਵੇ। Hello guys,
New mic.
New mic ਬਣਾਇਆ।
ਸੋ ਜਿਹਨੇ ਜਿਹਨੇ ਆਰਡਰ ਕਰਨਾ ਵਾ, ਛੇਤੀ ਤੋਂ ਛੇਤੀ ਆਰਡਰ ਦੇ ਦਿਓ, ਨਹੀਂ ਤੇ ਚੁੱਲ੍ਹੇ 'ਚ ਲੱਗ ਜਾਣਾ।
ਨਿਊ ਮਾਈਕ।
ਚੁੱਲ੍ਹੇ 'ਚ ਲੱਗ ਜਾਣਾ ਨਹੀਂ ਤਾਂ। ਭਾਂਡੇ ਦੇਖੋ ਇੱਧਰ, ਸਬਜ਼ੀ ਧੋਤੀ ਸੀ।
ਬਹੁਤ ਲਬੇੜੇ ਆ।
ਬਹੁਤ ਲਬੋੜੇ ਦੱਸ, ਭਾਂਡੇ ਲਬੇੜਨ ਵਾਸਤੇ ਬਣਾਏ ਆ। ਤੇਰੇ ਵੀ ਮਾਰੋ ਇੱਧਰ ਲੱਕੜ ਗੱਡੀ ਮੇਰੇ ਕੋਲ। ਉਹ ਮੈਂ ਟਾਇਲ ਚੱਕਣ ਲੱਗੀ ਕਿਉਂਕਿ ਤੂੰ ਪਾਣੀ ਲਾ ਕੇ ਗਈ ਸੀ ਨਾ, ਮੈਂ ਪਾਣੀ ਪੂਣੀ ਪਾ ਕੇ ਤੇ ਇੱਥੇ ਮੇਰੇ ਛਾਲੇ ਬਣ ਗਏ ਇੱਧਰ ਵੇਖ ਦੋਨਾਂ ਹੱਥਾਂ ਤੇ।
ਲੱਕੜ ਐ। ਤੱਤੀ ਸੀ।
ਹੋਰ ਟਾਇਲ ਬੜੀ ਤੱਤੀ ਸੀ, ਦਵਾ ਦਵ ਚਲਾ ਕੇ ਮਾਰੀ ਪਰਾਂ।
ਤੇਰਾ ਦਿਮਾਗ ਕਿੱਥੇ ਗਿਆ ਸੀ?
ਮੈਂ ਪਾਣੀ ਇੰਨਾ ਤਾਂ ਪਾਤਾ, ਠੰਡੀ ਹੋ ਗਈ ਹੋਣੀ ਹੈ।
ਮੈਂ ਕਿਹਾ ਸ਼ਾਇਦ ਕਿਤੇ ਗਿਆ ਸੀ।
ਹੋ ਜਾਂਦੀ ਹੈ।
ਭਾਂਡੇ ਧੋਈ ਜਾਂਦੀ ਆ। ਉਹਨੂੰ ਪਤਾ ਨਹੀਂ ਮੈਂ ਉਹਦਾ ਵਲੌਗ ਬਣਾਈ ਜਾਂਦੀ ਆ।